ਖੁਸ਼ਖਬਰੀ?
ਹੋਰ, ਓਏ ਕੋਮਲ ਆ ਰਹੀ ਆ ਆਪਣੀ।
ਇਹ ਖੁਸ਼ਖਬਰੀ ਹੈ? ਅੱਛਾ, ਉਹਨੇ ਆਉਣ ਲਈ ਕਿਹਾ, ਫਿਰ ਤੁਸੀਂ ਕੀ ਕਿਹਾ?
ਮੈਂ ਕੀ ਕਹਿਣਾ ਸੀ, ਮੈਂ ਕਿਹਾ ਆ ਜਾ, ਕੋਈ ਨਾ, ਤੇਰਾ ਆਪਦਾ ਘਰ ਆ, ਮੈਂ ਕਿਹਾ।
ਉਹਦਾ ਆਪਦਾ ਘਰ ਹੈ ਤਾਂ ਮੇਰਾ ਕੀ ਹੈ? ਨਾਲੇ ਹਲੇ ਪਰਸੋਂ ਚੌਥੇ ਤੋਂ ਆ ਕੇ ਗਈ ਹੈ, ਹੁਣ ਉਹਨੂੰ ਆਉਣ ਨੂੰ ਕੀ ਹੋਇਆ? ਤੁਸੀਂ ਆਪ ਵੀ ਜਵਾਬ ਦੇ ਸਕਦੇ ਹੋ ਨਾ।
ਉਹ ਜਦੋਂ ਦੀ ਮਾਂ ਗਈ ਆ ਨਾ, ਉਹ ਮਾਂ ਨੂੰ ਯਾਦ ਕਰਕੇ ਇੱਥੇ ਉਹਦਾ ਆ ਕੇ ਜੀ ਨਹੀਂ ਲੱਗਦਾ, ਤਾਂ ਹੀ ਤਾਂ ਉਹ ਵਿਚਾਰੀ ਆਥਣ ਨੂੰ ਮੁੜ ਜਾਂਦੀ ਹੁੰਦੀ ਹੈਗੀ। ਹੁਣ ਵੀ ਉਹਨੇ ਐਂ ਕਰਨਾਗਾ, ਜਾਂ ਹੱਦ ਆ ਇੱਕ ਰਾਤ ਲਾ ਲੂਗੀ, ਨਹੀਂ ਮੁੜ ਜਾਣਾ ਆਥਣ ਨੂੰ ਉਹਨੇ।
ਮੇਰਾ ਵੀ ਪੇਕਾ ਘਰ ਹੈਗਾ, ਪਰ ਮੈਂ ਤੀਸਰੇ ਦਿਨ ਮੂੰਹ ਨਹੀਂ ਚੱਕਦੀ। ਮੈਨੂੰ ਪਤਾ ਮੇਰਾ ਘਰ ਇਹ ਹੈ, ਮੈਂ ਸਾਂਭਣਾ ਹੈ। ਨਾਲੇ ਰਹੀ ਗੱਲ ਮਾਂ ਨੂੰ ਯਾਦ ਕਰਨ ਦੀ, ਉਹ ਇੱਥੇ ਆ ਕੇ ਬੁੱਕਣ ਲੱਗ ਜਾਂਦੀ ਹੈ। ਜਾਣ ਵਾਲੇ ਨਾ ਦੁਨੀਆ ਤੋਂ ਚੱਲ ਜਾਂਦੇ ਨੇ, ਪਿਛਲਿਆਂ ਦੀ ਸੁੱਖ ਭਾਲ ਲੈ, ਉਹ ਵਾਧੂ ਹੁੰਦਾ। ਜ਼ਰੂਰੀ ਇੱਥੇ ਆ ਕੇ ਬੁੱਕਣਾ?
ਉਹ ਚੱਲ ਕੋਈ ਨਾ, ਤੂੰ ਐਂ ਕਾਹਨੂੰ ਬੋਲਦੀ ਆ? ਤੂੰ ਨਾ ਉਹਦਾ ਦੋ ਕੁ ਦਿਨ ਸੇਵਾ ਕਰਦੀ ਮਾੜੀ ਜੀ, ਐਂ ਉਹਦਾ ਜੀ ਜਿਹਾ ਲੱਗ ਜੂਗਾ।
ਮੇਰੇ ਤੋਂ ਸੇਵਾ ਸੁਵਾ ਕਿਸੇ ਦੀ ਨਹੀਂ ਹੁੰਦੀ। 2 ਦਿਨ ਆਊਗੀ, ਜਿਹੜੀ ਰੋਟੀ ਆਪਾਂ ਖਾਣੇ ਉਹੀ ਉਹ ਖਾ ਲੂਗੀ, ਵਾਧੂ ਹੈ। 2 ਦਿਨ ਤੋਂ ਵੱਧ ਤੁਸੀਂ ਨਹੀਂ ਰੱਖਣੀ, ਕਹਿ ਦਿਓ ਅਗਲੀ ਨੂੰ, ਨਹੀਂ ਫਿਰ ਮੈਂ ਕਹੂੰਗੀ, ਫਿਰ ਤੁਹਾਨੂੰ ਪਤਾ ਚੰਗਾ ਨਹੀਂ ਲੱਗਣਾ, ਨਾ ਤੁਹਾਨੂੰ ਨਾ ਤੁਹਾਡੀ ਭੈਣ ਨੂੰ।
ਚੱਲ ਕੋਈ ਨਾ, ਤੂੰ ਬਸ ਮਾੜਾ ਜਿਹਾ ਵਰਤਾਰਾ ਸਹੀ ਰੱਖੀ ਉਹਦੇ ਨਾਲ, ਹੋਰ ਬਾਕੀ ਤਾਂ ਮੈਂ ਆਪੇ ਸਾਂਭ ਲੂੰਗਾ ਸਾਰਾ ਕੁਛ।
ਠੀਕ ਹੈ ਜੀ, 2 ਦਿਨ ਸਾਂਭੂੰਗੀ, ਵਾਧੂ ਹੈ, ਉਸ ਤੋਂ ਬਾਅਦ ਮੇਰੇ ਤੋਂ ਨਹੀਂ ਸਾਂਭੀ ਜਾਂਦੀ। ਆਪਦੀ ਭੈਣ ਨੂੰ ਆਪਦੇ ਮੂੰਹ ਨਾਲ ਕਹਿ ਦਿਓ, ਇੱਕ ਗੱਲ ਜ਼ਰੂਰ ਸਮਝਾ ਦੇ ਵੀ ਇੱਥੇ ਆ ਕੇ ਰੋਵੇ ਨਾ, ਮੈਨੂੰ ਨਹੀਂ ਚੰਗਾ ਲੱਗਦਾ। ਮੈਂ ਕੰਮ ਕਰ ਲਾਂ। ਕੁੱਟੀ ਹੈ ਖੁਸ਼ਖਬਰੀ ਹੈ।